ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ। ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਰਕਾਰ ਅਤੇ ਅਧਿਕਾਰੀਆਂ ਦੇ ਖਿਲਾਫ ਸੁਖਬੀਰ ਬਾਦਲ ਨੇ ਤਿੱਖੇ ਬਿਆਨ ਦਿੱਤੇ। ਬਾਦਲ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਅਕਾਲੀ ਦਲ ਦੇ ਆਗੂ ਜੇਲ੍ਹਾਂ ਤੋਂ ਡਰਨ ਵਾਲੇ ਨਹੀਂ। ਉਹਨਾਂ ਕਿਹਾ ਕਿ ਇਹ ਕੇਸ ਸਿਆਸੀ ਬਦਲੇ ਦੀ ਨੀਤੀ ਦੇ ਤਹਿਤ ਬਣਾਇਆ ਗਿਆ। ਅਕਾਲੀ ਦਲ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਜਦੋਂ ਸੂਬੇ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੇਗੀ ਤਾਂ ਝੂਠੇ ਕੇਸ ਪਾਉਣ ਵਾਲੇ ਹਰ ਅਧਿਕਾਰੀ ਦਾ ਹਿਸਾਬ ਕੀਤਾ ਜਾਵੇਗਾ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੋ ਅਧਿਕਾਰੀ ਸਿਆਸੀ ਹੁਕਮਾਂ ਤੇ ਕੰਮ ਕਰ ਰਹੇ ਨੇ, ਉਹ ਹੁਣ ਤਿਆਰ।
ਇੱਕ ਮਿੰਟ ਭਾਜੀ, ਮਾੜਾ ਜਿਹਾ। ਸਰ, ਮਜੀ- ਮਜੀਠੀਆ ਜੀ ਨੂੰ ਮਿਲ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਜੀਠੀਆ ਸਾਹਿਬ ਪੂਰੇ ਚੜ੍ਹਦੀ ਕਲਾ 'ਚ ਹੈ। ਉਹਨਾਂ ਨੇ ਸੁਨੇਹਾ ਭੇਜਿਆ ਹੈ
ਅੱਗੇ ਹੋ ਡੰਪੂ
ਕਿ ਭਗਵੰਤ ਮਾਨ
ਬਈ, ਇੱਥੇ ਰੱਖ ਉਧਰਲੇ ਪਾਸੇ।
ਆਪਣਾ ਚਾਅ ਲਾ ਲੇ, ਕਿਉਂਕਿ ਉਹ ਸੋਚਦਾ ਹੈ ਭਗਵੰਤ ਮਾਨ ਤੇ ਆ ਝਾੜੂ ਵਾਲੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਤੁਸੀਂ ਜੇਲ੍ਹ 'ਚ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰ ਦਿਓਗੇ। ਉਹਨੂੰ ਪਤਾ ਨਹੀਂ ਇਤਿਹਾਸ ਅਕਾਲੀ ਦਲ ਦਾ ਕੀ ਹੈ। ਜਿੰਨਾ ਮਰਜ਼ੀ ਆ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ, ਆ ਜਿਹੜੇ ਝੂਠੇ ਕੇਸ ਬਣਾਏ ਆ ਸਾਡੇ ਵਾਸਤੇ ਕੁਝ ਨਹੀਂ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਅਫਸਰ ਸਾਹਿਬਾਨ ਨੂੰ, ਤੁਸੀਂ ਉਹਨਾਂ ਦੇ ਆਖੇ ਲੱਗ ਰਹੇ ਹੋ, ਝੂਠੇ ਕੇਸ ਬਣਾ ਰਹੇ ਹੋ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਹੀ ਗਾਇਬ ਹੋ ਜਾਣਾ ਹੈ। ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾ ਕੰਮ ਕੀਤਾ ਜਾਊਗਾ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ, ਇਮੀਡੀਏਟਲੀ ਇਨਕੁਆਇਰੀ ਖੋਲ ਕੇ ਸਾਰੇ ਹੀ ਝੂਠੇ ਕੇਸ ਦੀ ਇਨਕੁਆਇਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ, ਫਿਰ ਤਿਆਰ ਰਹੇ, ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ।
ਐਸ ਐਸਵਾਈਐਲ ਤੇ ਸਰ, ਜਿਸ ਤਰ੍ਹਾਂ ਮੁੱਖ ਮੰਤਰੀ ਦਾ ਬਿਆਨ ਆਇਆ।
ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, ਭਗਵੰਤ ਮਾਨ ਸੈਂਟਰ ਦੇ ਥੱਲੇ ਲੱਗ ਗਿਆ, ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ ਹੈ। ਭਗਵੰਤ ਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਕੀ ਬਿਆਨ ਆ ਰਿਹਾ ਹੈ ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ, ਅਸੀਂ ਬੈਠੇ ਸਮਝਾਵਾਂਗੇ, ਹੱਲ ਲੱਭਾਂਗੇ। ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ, ਆ ਸਾਡਾ ਪਾਣੀ ਹੈ। ਮੈਂ ਤਾਂ ਕਹਿਣਾ ਚਾਹਣਾ, ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ। ਮੀਟਿੰਗ ਕਿਉਂ ਕਰੇ? ਵੱਡੇ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਅਸੈਂਬਲੀ 'ਚ ਕਿਹਾ ਸੀ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ, ਭਾਵੇਂ ਕਿਸੇ, ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਮੰਨ ਦੇਵਾਂਗੇ। ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ। ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਛ ਹੈ, ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ। ਮੀਟਿੰਗ ਕਿਸ ਵਾਸਤੇ? ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ਹੈ ਧੱਕੇ ਨਾਲ, ਉਹਦੇ ਨਾਲ ਮੀਟਿੰਗ ਕਰੋਗੇ?
ਕਿਉਂਕਿ ਆ ਤੁਹਾਨੂੰ ਪਤਾ ਹੈ ਪ੍ਰੈਸ਼ਰ ਥੱਲੇ ਆ ਗਿਆ ਹੈ ਤੇ ਹੁਣ ਆਪਣੀ ਜਾਨ ਬਚਾਉਂਦਾ ਹੈ। ਇਹਦੇ ਕੋਲੇ ਹਿੰਮਤ ਨਹੀਂ ਪੰਜਾਬ ਦੀ ਲੜਾਈ ਲੜਨ ਵਾਸਤੇ।
ਗੈਂਗਲੈਂਡ ਸਰ, ਗੈਂਗਲੈਂਡ ਬਣ ਗਈ ਪੂਰਾ ਪੂਰਾ ਪੰਜਾਬ ਗੈਂਗਲੈਂਡ ਬਣ ਗਈ।
ਦੂਜੀ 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 ਗੱਲ ਮੈਂ ਕਹਿਣਾ ਚਾਹਣਾ, ਪੰਜਾਬ ਵਿੱਚ ਇੰਨਾ ਮਾੜਾ ਹਾਲ ਹੋ ਗਿਆ, ਪੰਜਾਬ ਪੁਲਿਸ, ਪੰਜਾਬ ਦਾ ਹੋਮ ਮਿਨਿਸਟਰ ਮੈਨੂੰ ਲੱਗਦਾ ਕਹਿਣ ਦੇ ਲਾਇਕ ਨਹੀਂ ਹੈ ਕਿ ਹੋਮ ਮਿਨਿਸਟਰ ਹੈਗਾ ਤੇ ਪੰਜਾਬ ਪੁਲਿਸ ਦੀ ਡੀਜੀਪੀ ਕੁਝ ਕਰ ਰਿਹਾ। ਦੇਖੋ, ਹਰ ਚੀਜ਼ ਕਹਿੰਦਾ ਹੁੰਦਾ ਸੀ ਕਿ ਜੀ ਉਦੋਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਹੁਣ ਤੂੰ ਹੋਮ ਮਿਨਿਸਟਰ ਹੈ। ਅੱਜ ਜਿਹੜੀ ਲੁੱਟ ਖੋਹ ਹੋ ਰਹੀ ਹੈ, ਜਿਹੜੀਆਂ ਇੱਥੇ ਗਲਤ ਕੰਮ ਹੋ ਰਹੇ ਹੈ, ਉਹਦੀ ਜ਼ਿੰਮੇਵਾਰੀ ਕਿਹੜੀ ਹੈ? ਤੇਰੀ ਹੈ। ਹਰ ਰੋਜ਼ ਕੋਈ ਦੁਕਾਨਦਾਰ ਨੂੰ ਮਾਰਿਆ ਜਾਂਦਾ ਹੈ, ਕੋਈ ਬੰਦੇ ਦੇ ਫਿਰੌਤੀਆਂ ਲੈ ਨਹੀਂ ਦਿੰਦਾ ਉਹਨੂੰ ਮਾਰਿਆ ਜਾਂਦਾ ਹੈ। ਮੈਂ ਦੇਖ ਰਿਹਾ ਪਿਛਲੇ ਵੀਹ ਦਿਨਾਂ ਦੇ ਅੰਦਰ ਅੰਦਰ ਘੱਟ ਤੋਂ ਘੱਟ ਪੱਚੀ ਤੀਹ ਲੋਕਾਂ ਨੂੰ ਗੈਂਗਸਟਰਾਂ ਨੇ ਜਾਂ ਮਾਰ ਦਿੱਤਾ ਜਾਂ ਉਹਨਾਂ ਤੋਂ ਫਿਰੌਤੀਆਂ ਲਿੱਤੀਆਂ। ਇਸ ਹਿਸਾਬ ਨਾਲ ਕਿਸੇ ਨੇ ਪੰਜਾਬ 'ਚ ਨਹੀਂ ਰਹਿਣਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ, ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ, ਪੰਜਾਬ 'ਚ ਲੈ ਕੇ ਆਈਏ, ਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇੱਥੇ ਕੋਈ ਗੈਂਗਸਟਰ ਖੰਘਣ ਦੇਵਾਂਗੇ, ਨਾ ਇਸ ਪੰਜਾਬ ਦੇ ਹੱਕਾਂ 'ਚ ਕੋਈ ਹਮਲਾ ਕਰ ਸਕੂਗਾ।
ਸੋ ਦੱਸ ਦਈਏ ਕਿ ਨਾਭਾ ਜੇਲ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਹੈ, ਮੁਲਾਕਾਤ ਤੋਂ ਬਾਅਦ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮਾ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਹੋਰ ਵੀ ਤਿੱਖਾ ਹੋ ਸਕਦਾ ਹੈ। Bureau report, live Punjabi T V.